ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to our YouTube channel Ayush Speech and Hearing Clinic Nawanshahr. So ਅੱਜ ਦੀ ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਪੇਰੈਂਟਸ ਕਿਹੜੀਆਂ ਗਲਤੀਆਂ ਕਰਦੇ ਹਨ ਜਿਹਦੇ ਕਾਰਨ ਬੱਚੇ ਦੇ ਵਿੱਚ ਸਪੀਚ ਨਹੀਂ ਆ ਪਾਉਂਦੀ। ਸਭ ਤੋਂ ਪਹਿਲਾਂ ਜੀ, ਅਗਰ ਆਪਾਂ ਬੋਲਣ ਦੀ ਗੱਲ ਕਰੀਏ, ਜੇਕਰ ਆਪਾਂ ਸਪੀਚ ਦੀ ਗੱਲ ਕਰੀਏ ਤਾਂ ਇਸ ਦੇ ਕੁਝ steps ਹੁੰਦੇ ਹਨ। ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਜੀ ਸੁਣਨਾ, ਜਿਸ ਨੂੰ ਆਪਾਂ Listening ਵੀ ਕਹਿੰਦੇ ਹਾਂ। ਸੋ ਸੈਕਿੰਡ ਸਟੈਪ ਹੁੰਦਾ ਹੈ ਜੀ Attention ਐਂਡ ਥਰਡ ਸਟੈਪ ਹੁੰਦਾ ਹੈ ਚੀਜ਼ਾਂ ਨੂੰ identify ਕਰਨਾ, ਘਰ ਦੇ ਮਾਹੌਲ ਦੇ ਰਿਲੇਟਡ ਚੀਜ਼ਾਂ ਨੂੰ identify ਕਰਨਾ। ਸੋ ਇਹ ਕੁਝ steps ਹੁੰਦੇ ਹਨ ਜਿਹੜੇ ਕਿ ਬਹੁਤ ਹੀ ਜ਼ਰੂਰੀ ਹੁੰਦੇ ਹਨ ਬੱਚੇ ਦੀ ਸਪੀਚ ਦੇ ਲਈ। ਸਾਡੇ ਕੋਲ ਬਹੁਤ ਸਾਰੇ ਪੇਰੈਂਟਸ ਆਉਂਦੇ ਹਨ ਅਤੇ ਸਾਨੂੰ ਇੱਕੋ ਕੁਐਸਚਨ ਬਾਰ-ਬਾਰ ਪੁੱਟ ਕਰਦੇ ਹਨ ਕਿ ਸਾਡਾ ਬੱਚਾ ਸਾਨੂੰ ਸੁਣ ਨਹੀਂ ਰਿਹਾ, ਸਾਡਾ ਬੱਚਾ ਸਾਨੂੰ ਰਿਸਪੋਂਸ ਨਹੀਂ ਕਰ ਰਿਹਾ, ਅਗਰ ਅਸੀਂ ਬੱਚੇ ਨੂੰ ਆਵਾਜ਼ ਮਾਰਦੇ ਹਾਂ ਤਾਂ ਸਾਡਾ ਬੱਚਾ ਸਾਡੀ ਗੱਲ ਨਹੀਂ ਸੁਣ ਰਿਹਾ। ਸੋ ਇਸ ਦਾ ਕਾਰਨ ਇਹ ਹੁੰਦਾ ਹੈ ਕਿ ਬੱਚੇ ਦਾ ਧਿਆਨ ਨਹੀਂ ਹੈ। ਅਗਰ ਬੱਚੇ ਦਾ ਧਿਆਨ ਨਹੀਂ ਹੈ ਤਾਂ ਉਹ ਤੁਹਾਡੀ ਗੱਲ ਕਿਵੇਂ ਸੁਣ ਸਕਦਾ ਹੈ? ਸੋ ਇਸ ਦੇ ਲਈ ਸਾਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਬੱਚੇ ਦੇ ਵਿੱਚ ਪ੍ਰੋਬਲਮ ਕੀ ਹੈ। ਸੋ ਅਸੀਂ ਪਹਿਲਾਂ identify ਕਰਦੇ ਹਾਂ ਕਿ ਬੱਚੇ ਦੇ ਵਿੱਚ attention problem ਹੈ ਜਾਂ speech problem. So attention problem ਦਾ ਟੈਸਟ ਕਰਨ ਦੇ ਲਈ ਤੁਸੀਂ ਇੱਕ ਕਾਪੀ ਲੈ ਸਕਦੇ ਹੋ, ਤੁਸੀਂ ਇੱਕ ਨੋਟਬੁੱਕ ਲੈ ਸਕਦੇ ਹੋ, ਜਿੱਥੇ ਤੁਸੀਂ ਨੋਟ ਕਰਨਾ ਹੈ ਕਿ ਤੁਹਾਡਾ ਬੱਚਾ ਤੁਹਾਡੀ ਆਵਾਜ਼ ਮਾਰਨ 'ਤੇ ਕਿੰਨੀ ਵਾਰੀ ਰਿਸਪੋਂਸ ਕਰਦਾ ਹੈ। ਸੋ ਮੈਂ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਫੋਰ ਐਗਜ਼ਾਮਪਲ ਤੁਸੀਂ ਆਪਣੇ ਬੱਚੇ ਨੂੰ 10 ਵਾਰ ਆਵਾਜ਼ ਮਾਰੀ ਹੈ ਤਾਂ ਤੁਹਾਡੇ ਬੱਚੇ ਨੇ ਸਿਰਫ 2 ਵਾਰੀ ਰਿਸਪੋਂਸ ਕੀਤਾ ਹੈ। ਸੋ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਬੱਚੇ ਦਾ ਰਿਸਪੋਂਸ ਟੂ ਨੇਮ ਸਿਰਫ 20% ਹੈ। ਸੋ ਇੱਥੇ ਪੇਰੈਂਟਸ ਬਹੁਤ ਵੱਡੀ ਗੜਬੜ ਕਰਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਨੇ 20% ਰਿਸਪੋਂਸ ਤਾਂ ਕੀਤਾ ਹੈ 10 ਵਾਰ ਆਵਾਜ਼ ਮਾਰਨ 'ਤੇ। ਸੋ ਪੇਰੈਂਟਸ ਨੂੰ ਪ੍ਰੋਬਲਮ ਦਾ ਪਤਾ ਹੁੰਦਾ ਹੈ, ਪਰ ਉਹ ਇਸ ਨੂੰ ਨਜ਼ਰ ਅੰਦਾਜ਼ ਕਰਦੇ ਹਨ। ਅਗਰ ਤੁਹਾਡੇ ਬੱਚੇ ਦਾ ਰਿਸਪੋਂਸ ਟੂ ਨੇਮ ਅੱਜ 20% ਹੈ, ਅਗਰ ਤੁਸੀਂ ਉਸ ਚੀਜ਼ ਨੂੰ ਨਜ਼ਰ ਅੰਦਾਜ਼ ਕਰਦੇ ਹੋ ਤਾਂ ਉਹ ਲੈਵਲ 0 ਤੱਕ ਵੀ ਜਾ ਸਕਦਾ ਹੈ। ਸੋ ਪੇਰੈਂਟਸ ਨੂੰ ਅਜਿਹੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਅਤੇ ਪ੍ਰੋਬਲਮ ਨੂੰ ਜਾਣ ਕੇ ਉਸਦੇ ਸੋਲਿਊਸ਼ਨ ਵੱਲ ਜਾਣਾ ਚਾਹੀਦਾ ਹੈ। ਕਈ ਵਾਰ ਪੇਰੈਂਟਸ ਸੋਚਦੇ ਹਨ ਕਿ ਸਾਡਾ ਬੱਚਾ ਬੋਲ ਨਹੀਂ ਰਿਹਾ ਜਾਂ ਸਾਡੇ ਬੱਚੇ ਦੇ ਵਿੱਚ ਸਪੀਚ ਦੀ ਪ੍ਰੋਬਲਮ ਹੈ, ਚਲੋ ਬੱਚੇ ਨੂੰ ਪਲੇ ਸਕੂਲ ਲਗਾ ਦਿੰਦੇ ਹਾਂ। ਸੋ ਬੱਚੇ ਨੂੰ ਪਲੇ ਸਕੂਲ ਉਦੋਂ ਹੀ ਲਗਾਇਆ ਜਾਂਦਾ ਹੈ ਜਦੋਂ ਬੱਚਾ ਅੰਡਰਸਟੈਂਡ ਕਰ ਰਿਹਾ ਹੈ, ਤੁਹਾਡੀ ਗੱਲ ਨੂੰ ਸਮਝ ਰਿਹਾ ਹੈ। ਸੈਕਿੰਡ, ਜਦੋਂ ਬੱਚਾ ਇੰਸਟਰਕਸ਼ਨਸ ਨੂੰ ਫੋਲੋ ਕਰ ਰਿਹਾ ਹੈ ਐਂਡ ਥਰਡ, ਜਦੋਂ ਬੱਚਾ ਤੁਹਾਨੂੰ ਰਿਸਪੋਂਸ ਕਰ ਰਿਹਾ ਹੈ। ਫੋਰ ਐਗਜ਼ਾਮਪਲ, ਤੁਸੀਂ ਬੱਚੇ ਨੂੰ ਆਵਾਜ਼ ਮਾਰਦੇ ਹੋ ਤਾਂ ਬੱਚਾ ਤੁਹਾਨੂੰ ਰਿਸਪੋਂਸ ਕਰ ਰਿਹਾ ਹੈ।
ਸੋ ਜਦੋਂ ਬੱਚੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਹਨ ਤਾਂ ਬੱਚੇ ਨੂੰ ਪਲੇ ਸਕੂਲ ਲਗਾਇਆ ਜਾ ਸਕਦਾ ਹੈ। ਪਲੇ ਸਕੂਲ ਦੇ ਵਿੱਚੋਂ ਬੱਚਾ ਬਹੁਤ ਕੁਝ ਸਿੱਖਦਾ ਹੈ, ਬੱਚਾ ਇੰਟੈਲੀਜੈਂਟ ਹੋ ਜਾਂਦਾ ਹੈ, ਬੱਚਾ ਫਿਜ਼ੀਕਲੀ ਬਹੁਤ ਫਿਟ ਰਹਿੰਦਾ ਹੈ। ਬਟ ਜੇਕਰ ਆਪਾਂ ਸਪੀਚ ਦੀ ਗੱਲ ਕਰੀਏ ਜਾਂ ਫਿਰ ਆਪਾਂ ਅੰਡਰਸਟੈਂਡਿੰਗ ਦੀ ਗੱਲ ਕਰੀਏ, ਤਾਂ ਇਸ ਚੀਜ਼ ਨੂੰ ਆਪਾਂ ਪਲੇ ਸਕੂਲ ਦੇ ਵਿੱਚ ਇੰਪਰੂਵ ਨਹੀਂ ਕਰ ਸਕਦੇ। ਅਗਰ ਤੁਹਾਡੇ ਬੱਚੇ ਦੇ ਵਿੱਚ ਸਪੀਚ ਦੀ ਪ੍ਰੋਬਲਮ ਹੈ ਤਾਂ ਤੁਸੀਂ ਤੁਰੰਤ ਕਿਸੇ ਚੰਗੇ Speech Therapist ਨਾਲ ਆਪਣੇ ਬੱਚੇ ਲਈ ਗੱਲ ਕਰੋ, ਕਿਉਂਕਿ ਏਜ ਬਹੁਤ ਮੈਟਰ ਕਰਦੀ ਹੈ। ਪਲੀਜ਼ ਆਪਣਾ ਟਾਈਮ ਵੇਸਟ ਨਾ ਕਰੋ, ਤੁਸੀਂ ਕਿਸੇ ਥੈਰੇਪਿਸਟ ਨਾਲ ਗੱਲ ਕਰਕੇ ਆਪਣੇ ਬੱਚੇ ਦੀ ਸਪੀਚ ਦੇ ਉੱਤੇ ਵਰਕ ਕਰੋ। ਸਾਡੇ ਕੋਲ ਬਹੁਤ ਸਾਰੇ ਪੇਰੈਂਟਸ ਆਉਂਦੇ ਹਨ and in some cases parents ਕਹਿੰਦੇ ਹਨ ਕਿ ਸਾਡਾ ਬੱਚਾ ਇੰਟੈਲੀਜੈਂਟ ਹੈ, ਸਾਡਾ ਬੱਚਾ ਸਾਨੂੰ ਫੋਲੋ ਕਰ ਰਿਹਾ ਹੈ। ਫੋਰ ਐਗਜ਼ਾਮਪਲ, ਬੱਚੇ ਨੂੰ ਕਿਹਾ ਗਿਆ ਹੈ ਹੈਂਡਸ ਅਪ ਕਰੋ। ਸੋ ਬੱਚਾ ਹੈਂਡਸ ਅਪ ਨਹੀਂ ਕਰ ਪਾ ਰਿਹਾ, ਕਿਉਂਕਿ ਇਸ ਦਾ ਰੀਜ਼ਨ ਇਹ ਹੈ ਕਿ ਬੱਚਾ ਅੰਡਰਸਟੈਂਡ ਨਹੀਂ ਕਰ ਪਾ ਰਿਹਾ। ਸੋ ਹੈਂਡਸ ਅਪ ਕਰਨ ਦੇ ਵੀ ਦੋ ਤਰੀਕੇ ਹੁੰਦੇ ਹਨ। ਫਰਸਟ ਹੈਗਾ ਕਾਪੀ ਕਰਕੇ ਹੈਂਡਸ ਅਪ ਕਰਵਾਉਣਾ, so hands up. So second ਹੈ ਵਿਦਆਊਟ ਕਾਪੀ ਹੈਂਡਸ ਅਪ ਕਰਵਾਉਣਾ। ਬੱਚੇ ਨੇ ਕਾਪੀ ਕਰਕੇ ਹੈਂਡਸ ਅਪ ਕਰ ਲਏ, ਬਟ ਬੱਚੇ ਨੂੰ ਜਦੋਂ ਵਿਦਆਊਟ ਕਾਪੀ ਹੈਂਡਸ ਅਪ ਕਰਨ ਨੂੰ ਕਿਹਾ ਤਾਂ ਬੱਚਾ ਉਹ ਚੀਜ਼ ਨਹੀਂ ਕਰ ਪਾ ਰਿਹਾ, ਕਿਉਂਕਿ ਬੱਚੇ ਨੇ ਉਸ ਚੀਜ਼ ਨੂੰ ਅੰਡਰਸਟੈਂਡ ਨਹੀਂ ਕੀਤਾ ਹੈ। ਸਿਰਫ ਬੱਚੇ ਨੂੰ ਅਲਫਾਬੈਟਸ ਰਿਪੀਟ ਕਰਵਾਉਣ ਦੇ ਨਾਲ, ਪੇਰੈਂਟਸ ਦੇ ਨਾਮ ਰਿਪੀਟ ਕਰਵਾਉਣ ਦੇ ਨਾਲ ਜਾਂ ਫਿਰ ਰਾਈਮਸ ਰਿਪੀਟ ਕਰਵਾਉਣ ਦੇ ਨਾਲ ਬੱਚੇ ਦੇ ਵਿੱਚ ਸਪੀਚ ਨਹੀਂ ਆਵੇਗੀ। ਸੋ ਇਸ ਲਈ ਪੇਰੈਂਟਸ ਨੂੰ ਐਡੀਸ਼ਨਲ steps ਲੈਣੇ ਚਾਹੀਦੇ ਹਨ। ਅਗਰ ਉਹਨਾਂ ਦੇ ਬੱਚੇ ਵਿੱਚ ਸਪੀਚ ਦੀ ਦਿੱਕਤ ਹੈ ਤਾਂ ਪਲੀਜ਼ ਕਿਸੇ ਚੰਗੇ Speech Therapist ਨਾਲ ਗੱਲ ਕਰੋ, ਜੋ ਕਿ ਤੁਹਾਡੇ ਬੱਚੇ ਲਈ ਤੁਹਾਨੂੰ ਫਰਦਰ ਗਾਈਡ ਕਰੇਗਾ। So thanks for watching my video and ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ।